ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਾਜੋਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਜਿਸ ਘਰ ਤੋਂ ਦੋਸਤੋ ਅੱਜ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਪਹਿਲੀ ਵੀਡੀਓ ਆਪਣੀ ਇਸ ਘਰ ਤੋਂ ਆ। ਤੇ ਵੀਰ ਪਸ਼ੂ ਵਪਾਰ ਦਾ ਕੰਮ ਵੀ ਨਾਲ ਕਰਦਾ, ਠੀਕ ਆ ਜੀ। ਬਾਕੀ ਕੁਝ ਪਸ਼ੂ ਜਿਹੜੇ ਆ ਤੁਹਾਨੂੰ ਆਪਾਂ ਬਿਲਕੁਲ ਘਰੇਲੂ ਘਰ ਦੇ ਪਸ਼ੂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਇੱਕ ਮਾਲੀ ਦਿਖਾਵਾਂਗੇ। ਕਾਫੀ ਸੋਹਣਾ ਬਰੀਡ ਦੇ ਵਿੱਚ ਨੀਲੀ ਰਾਵੀ ਬੂਰਾ ਮਾਲੀ ਹੈਗਾ ਵੀਰ ਦੇ ਕੋਲ, ਠੀਕ ਆ ਜੀ। ਤੇ ਬਿਲਕੁਲ ਘਰ ਦਾ ਸੰਭਿਆ, ਪਾਲਿਆ ਪੋਸਿਆ, ਬਿਲਕੁਲ ਛੋਟੇ ਹੁੰਦਿਆਂ ਤੋਂ ਵੀਰ ਹੋਣਾ ਨੇ ਆਪ ਖੁਦ ਬਿਲਕੁਲ ਜਿਹੜੀ ਕੇਅਰ ਕਰਕੇ ਤਿਆਰੀ ਕੀਤੀ ਇਸ ਮਾਲੀ ਦੀ। ਇਹ ਵੀ ਵਿਕਾਊ ਆ ਦੋਸਤੋ, ਬੂਰਾ ਨੀਲੀ ਰਾਵੀ ਦੇ ਵਿੱਚ ਆ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਇਹੋ ਜਿਹਾ ਪਸ਼ੂ ਖਰੀਦਣ ਦੀ। ਸੋ ਉਹ ਵੀਰ ਤੁਸੀਂ ਜ਼ਰੂਰ ਜਿਹੜਾ ਦੋਸਤੋ ਇਹਨੂੰ ਹੱਥ ਪਾ ਸਕਦੇ ਜੇ, ਖਰੀਦ ਸਕਦੇ ਜੇ, ਠੀਕ ਆ ਜੀ। ਨੀਲੀ ਰਾਵੀ ਦਾ ਜਿਹੜਾ ਬੂਰਾ ਨੀਲੀ ਰਾਵੀ ਦਾ ਮਾਲੀ ਆ। ਸੋ ਇੱਕ ਬਿਲਕੁਲ ਜਿਹੜੀ ਆ ਤੁਸੀਂ ਆ ਝੋਟੀ ਆ, ਪਹਿਲਾ ਸੂਆ ਸੂਈ ਆ ਵੀਰ ਦੇ ਕੋਲ, ਇਹ ਦੇਖ ਰਹੇ ਜੇ, ਬਿਲਕੁਲ ਤਾਜ਼ੀ ਸੂਈ ਆ। ਇਹਦੀ ਡਿਟੇਲ, ਇਹਦਾ ਵੇਰਵਾ ਵੀ ਆਪਾਂ ਵੀਰ ਦੇ ਨਾਲ ਪੂਰੀ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਤੇ ਅਮਰਕੋਟ ਲਾਖਣਾ ਪਿੰਡ ਇਹ ਦੋਸਤੋ ਥੋੜ੍ਹੀ ਥੋੜ੍ਹੀ ਦੂਰੀ ਤੇ ਆ, ਤੇ ਖਾਸ ਵਿਜ਼ਿਟ ਤੁਸੀਂ ਪਿੰਡ ਰਾਜੋਕੇ ਕਰਨੀ ਆ। ਆਓ ਲੈਂਦੇ ਹਾਂ ਜਾਣਕਾਰੀ ਵੀਰ ਤੋਂ। ਤੇ ਟੋਟਲ 3 ਆ ਗਿਆ, ਠੀਕ ਆ ਜੀ। ਇੱਕ ਤੀਜੇ ਸੂਏ ਤੁਹਾਨੂੰ ਮੱਝ ਦਿਖਾਵਾਂਗੇ ਦੋਸਤੋ, ਬਿਲਕੁਲ 13 ਕਿਲੋ ਦੁੱਧ ਉਹਦੇ ਥੱਲੇ ਹਾਜ਼ਰ ਆ। ਤੇ ਫਿਲਹਾਲ 3 ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਆ। ਇਕੱਲੇ ਇਕੱਲੇ ਪਸ਼ੂ ਦੀ ਡਿਟੇਲ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ 26 ਨਵੰਬਰ ਨੂੰ ਦੋਸਤੋ ਆਪਾਂ ਇਹ ਕਵਰੇਜ ਕਰਦੇ ਆ। ਟਾਈਮ ਤੁਸੀਂ ਨੋਟ ਕਰ ਸਕਦੇ ਜੇ, 3 ਕੁ ਵਜੇ ਸ਼ਾਮ ਦਾ ਬਿਲਕੁਲ ਸਮਾਂ ਹੈਗਾ। ਆਓ ਲੈਂਦੇ ਹਾਂ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਬੜੇ ਵਧੀਆ, ਚੰਗੇ, ਆਪਦੇ ਸੁਣਾਓ?
ਬਸ ਵਧੀਆ ਵਧੀਆ ਵੀਰ ਜੀ।
ਅੱਛਾ ਵੀਰ, ਇਹ ਜ਼ਰੂਰ ਆਪਣੇ ਭੈਣ ਭਰਾਵਾਂ ਨਾਲ ਗੱਲਬਾਤ ਸਾਂਝੀ ਕਰਦੀ ਹੈ ਵੀ ਪਸ਼ੂ ਘਰ ਦੇ ਆ ਕਿ ਮਤਲਬ ਵੀ ਨਾਲ ਨਾਲ ਜਿਵੇਂ ਮੈਂ ਦੱਸਿਆ ਪਸ਼ੂ ਵਪਾਰ ਦਾ ਤੁਸੀਂ ਦੱਸਿਆ ਸੀ ਕੰਮ ਕਰਦੇ ਆ?
ਹਾਂਜੀ, ਆਹ ਆਪਣਾ ਮਾਲੀ ਘਰ ਦਾ ਤੇ ਉਹ ਮੱਝ ਆਪਾਂ ਲਿਆਂਦੀ।
ਹਾਂਜੀ, ਉਹ ਮੱਝ ਲਿਆਂਦੀ ਆ।
ਹਾਂਜੀ, ਇਹ ਆਪਣਾ ਮਾਲੀ ਸ਼ੁਰੂ ਨਿੱਕੇ ਹੁੰਦੇ ਪਾਲਿਆ ਆਪਾਂ।
ਉਹ ਮਾਲੀ ਬਿਲਕੁਲ ਆਪਾਂ ਆਪਦੇ ਘਰੇ ਆਪ ਹੱਥੀਂ ਪਾਲਿਆ। ਠੀਕ ਆ ਜੀ।
ਹਾਂਜੀ।
ਤੇ ਇੱਕ ਵੀਰ ਆਪਣਾ ਨਾਮ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰ ਦਈਏ।
ਨਾਮ ਮੇਰਾ ਹਰਮਨਦੀਪ ਸਿੰਘ।
ਹਰਮਨ, ਠੀਕ ਆ।
ਹਾਂਜੀ, ਪਿੰਡ ਰਾਜੋਕੇ। ਹਾਂਜੀ।
ਤੇ ਹਰਮਨ ਵੀਰ, ਪਸ਼ੂ ਆਪਾਂ ਅੱਜ 3 ਦਿਖਾਉਣੇ ਆ।
ਹਾਂਜੀ, ਤਿੰਨ ਦਿਖਾਉਣੇ।
ਤੇ ਜਿਹੜਾ ਮਾਲੀ ਇਹ ਨੀਲੀ ਰਾਵੀ ਦਾ ਵੀਰ ਜੀ, ਇਹਦਾ ਕੀ ਬੈਕਗ੍ਰਾਉਂਡ ਹੈਗਾ, ਪਿਛੋਕੜ ਕੀ ਆ? ਮੱਝ ਬਿਲਕੁਲ ਆਪਣੇ ਕੋਲ ਸੀ ਇਸ ਦੀ ਮਦਰ?
ਹਾਂਜੀ, ਇਹਦੀ ਮਾਂ ਦੀ ਆਪਣੇ ਕੋਲ ਹੀ।
ਹਾਂਜੀ।
ਆਪਾਂ ਮੱਝ ਲਿਆਂਦੀ ਹਰਿਆਣੇ ਚੋਂ, ਮਰ ਕੱਟਾ ਆਇਆ ਸੀ ਤੇ ਕੋਈ ਮੱਝ ਹੈਗੀ ਸੀ 22 ਪਲੱਸ ਵਾਲੀ, ਵੱਡੀ ਮੱਝ ਸੀ ਤੇ ਆਪਾਂ ਹਰਿਆਣੇ ਲਿਆਂਦੀ ਤੇ ਆਪਾਂ 10 ਦਿਨ ਚੋ ਕੇ ਮੱਝ ਦੇਤੀ ਸੀ ਤੇ ਕੱਟਾ ਮਗਰੋਂ ਆਪਾਂ ਲੈ ਲਿਆ ਸੀ।
ਹੂੰ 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 ਠੀਕ ਹੈ ਜੀ।
ਹਾਂਜੀ।
ਮੱਝ ਉਸੇ ਤਰ੍ਹਾਂ ਲਿਆਂਦੀ, ਚਲੋ ਵਪਾਰ ਦਾ ਕੰਮ ਸੀ ਤੇ ਮੱਝ ਸੇਲ ਕਰਤੀ।
ਹਾਂਜੀ ਹਾਂਜੀ।
ਕੱਟਾ ਆਪਾਂ ਮਤਲਬ ਕਿ ਰੱਖ ਲਿਆ ਸੀ ਸ਼ੌਂਕੀਆ ਤੌਰ ਤੇ ਸਾਂਭਣ ਲਈ।
ਹਾਂਜੀ ਹਾਂਜੀ, ਉਹ ਸਾਂਭ ਲਿਆ, ਸੋਹਣਾ ਲੱਗਾ ਤਾਂ ਕਿ ਸਾਂਭ ਲਿਆ।
ਤੇ ਹਾਂ, ਨਹੀਂ ਮਾਲੀ ਵਾਕਈ ਬਹੁਤ ਪਿਆਰਾ ਵਾ।
ਹਾਂਜੀ। ਹਾਂਜੀ, ਉਹਨਾਂ ਡੇਅਰੀ ਦਾ ਫਾਰਮ ਦਾ ਕੰਮ ਹੀ ਤੇ ਉਹਨਾਂ ਫਿਰ ਕਹਿੰਦੇ ਕੱਟਾ ਅਸੀਂ ਚਾਹੀਦਾ ਨਹੀਂ ਸਾਨੂੰ, ਅਸੀਂ ਤਾਂ ਮਾਰ ਮੂਰ ਹੀ ਦੇਣਾ।
ਵੀ ਡੇਅਰੀ ਦੇ ਉੱਪਰ ਲੈ ਗਏ ਮਦਰ ਇਸ ਦੀ।
ਹਾਂਜੀ।
ਅੱਛਾ, ਮਦਰ ਵੀ ਬਿਲਕੁਲ ਇਸੇ ਤਰ੍ਹਾਂ ਬੂਰੀ ਸੀ?
ਬੂਰੀ ਬੂਰੀ।
ਬੂਰੀ ਨੀਲੀ ਰਾਵੀ ਵਿੱਚ।
ਹਾਂਜੀ, ਐ ਸਿੰਘ ਕੁੰਡੇ ਦੂਜੇ ਸੌ ਝੋਟੀ ਲਿਆਂਦੀ ਸੀ ਆਪਾਂ ਦੇ, ਹਰਿਆਣੇ ਲਿਆਂਦੀ ਸੀ ਆਪਾਂ।
ਅੱਛਾ ਅੱਛਾ, ਇਸੇ ਤਰ੍ਹਾਂ ਮੂੰਹ ਮੱਥੇ ਦੀ ਸੀ।
ਐਂ ਤਾਂ ਇਸੇ ਤਰ੍ਹਾਂ ਹੀ, ਇਸੇ ਤਰ੍ਹਾਂ, ਇਸੇ ਤਰ੍ਹਾਂ ਹੀ।
ਠੀਕ ਆ। ਤੇ ਕਿੰਨਾ ਕੁ ਦੁੱਧ ਸੀ ਇਸ ਦੀ ਮਦਰ ਦੇ ਥੱਲੇ?
ਉਹ ਥੱਲੇ 22 ਪਲੱਸ ਦੁੱਧ ਸੀ।
22 ਪਲੱਸ।
ਹਾਂਜੀ।
ਆਪਾਂ ਤਾਂ 20 18 ਲੀਟਰ ਚੁੱਕ ਲਿਆਂਦਾ ਸੀ ਨਾ, ਤੇ ਉਹ ਕੋਈ 6 ਦਿਨਾਂ ਸੂਈ, ਆਪਾਂ ਫਿਰ 10 ਦਿਨ ਚ ਘਰੇ ਚੋਈ ਸੀ, ਉਹ ਫਿਰ ਬੰਦੇ ਆਏ ਤੇ ਉਹ ਲੈ ਗਏ।
ਠੀਕ ਆ ਜੀ। ਹਾਂ ਹਾਂ, ਠੀਕ ਹੈ ਜੀ।
ਹਾਂਜੀ, ਆਪਾਂ ਬਾਈਪਾਸ ਚੁਕਾ ਦਿੱਤਾ ਇਹਨਾਂ ਨੂੰ।
22 ਪਲੱਸ ਚੋ ਕੇ ਦਿੱਤਾ ਸੀਗਾ।
ਹਾਂਜੀ ਹਾਂਜੀ
ਠੀਕ ਆ। ਲਓ ਵੀ ਦੋਸਤੋ, ਮਦਰ ਮਿਲਕ ਰਿਕਾਰਡ ਵੀਰਾਂ ਦਾ ਵੀ ਕਾਫੀ ਬੈਸਟ ਸੀਗਾ, ਠੀਕ ਆ। 22 ਪਲੱਸ ਜਿਹੜੀ ਮਿਲਕਿੰਗ ਕਰਵਾ ਕੇ ਫਿਰ ਇਸ ਦੀ ਮਦਰ ਆਪਾਂ ਦਿੱਤੀ ਸੀ, ਡੇਅਰੀਆਂ ਦੇ ਵਿੱਚ ਦੇਤੀ ਸੀ, ਠੀਕ ਆ। ਬੱਚਾ ਵੀਰ ਹੁਣ ਨੂੰ ਬਹੁਤ ਪਿਆਰਾ ਲੱਗਾ, ਬੱਚਾ ਖੂਬਸੂਰਤ ਸੀਗਾ ਬਚਪਨ ਤੋਂ ਹੀ। ਬਾਕੀ ਹੁਣ ਵੀ ਤੁਸੀਂ ਵੇਖੋਗੇ ਮਾਰਕਿੰਗ ਕਰੈਕਟਰ ਕਾਫੀ ਖੂਬਸੂਰਤ ਨੇ। ਬਿਲਕੁਲ ਵਾਈਟ ਫੇਸ ਦੇ ਵਿੱਚ ਆ, ਇੱਕ ਸਿੰਗ ਵਾਈਟ ਆ, ਠੀਕ ਆ ਜੀ। ਅੱਖ ਬਿੱਲੀ ਮਣਕੀ ਆ। ਸੋ ਕਰੈਕਟਰ ਮਾਰਕਿੰਗ ਬਹੁਤ ਜ਼ਿਆਦਾ ਵਧੀਆ। ਤੇ ਦੋਂਦਾ ਹਨਾ ਜੀ, ਦੋਂਦਾ ਮਾਲੀ ਆ, ਠੀਕ ਆ।
ਹਾਂਜੀ, ਦੋਂਦਾ ਜੀ।
ਤੇ ਚਾਰੇ ਪੈਰ ਦੋਸਤੋ ਬਿਲਕੁਲ ਤੁਸੀਂ ਦੇਖ ਰਹੇ ਹੋ, ਬਿਲਕੁਲ ਚਾਰੇ ਪੈਰ ਤੋਂ ਉੱਤੇ ਆ, ਠੀਕ ਆ। ਸੋ ਪੂਛ ਉੱਪਰ ਤੱਕ ਵਾਈਟ ਆ ਤੇ ਹਾਈਟ ਕੱਦ ਬਹੁਤ ਸੋਹਣਾ, ਠੀਕ ਆ ਜੀ। ਉਮਰ ਵੀ ਤਕਰੀਬਨ ਇਹਦੀ ਕੋਈ 2.5 ਸਾਲ ਹੋ ਗਈ ਆ,
ਹਾਂਜੀ, 2 ਸਾਲ ਤੇ 8 ਮਹੀਨੇ ਉਮਰ ਹੈਗੀ ਇਹਦੀ।
2 ਸਾਲ 8 ਮਹੀਨੇ, ਠੀਕ ਹੈ ਜੀ।
ਹਾਂਜੀ, 2 ਸਾਲ 8 ਮਹੀਨੇ। ਹਾਂਜੀ
ਲਓ ਜੀ, 2 ਸਾਲ 8 ਮੰਥ ਏਜ ਆ ਦੋਸਤੋ। ਬਾਕੀ ਹਾਈਟ ਕੱਦ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਬਹੁਤ ਸੋਹਣੀ ਹਾਈਟ ਆ ਇਸ ਏਜ ਦੇ ਵਿੱਚ ਮਾਲੀ ਦੀ, ਠੀਕ ਆ। ਸੋ ਟੈਸਟੀਕਲ ਇੱਕ ਵਾਰੀ ਤੁਹਾਨੂੰ ਥੋੜਾ ਬੈਕ ਸਾਈਡ ਤੋਂ ਵੀ ਦਿਖਾ ਦਿੰਦੇ ਆ, ਬਿਲਕੁਲ ਤੋੜ ਕੇ ਵੀ ਦਿਖਾ ਦਾਂਗੇ। ਤੋ ਆਹ ਦੇਖੋ ਜੀ, ਠੀਕ ਆ। ਸੋ ਪੂਛ ਉੱਪਰ ਤੱਕ ਵਾਈਟ ਆ। ਸੋ ਜਿਹੜੇ ਵੀਰ ਅੱਗੇ ਬਿਲਕੁਲ ਬਰੀਡ ਪਰਪਸ ਉੱਪਰ ਵੀ ਵਰਕ ਕਰਨਾ ਚਾਹੁੰਦੇ, ਕੰਮ ਕਰਨਾ ਚਾਹੁੰਦੇ ਆ, ਠੀਕ ਆ ਜੀ, ਮਾਲ ਦੇ ਵਿੱਚ ਰੱਖਣਾ ਮਾਲੀ ਨੀਲੀ ਰਾਵੀ ਦਾ ਲੱਭ ਰਹੇ ਹੋ ਤਾਂ ਤੁਸੀਂ ਜ਼ਰੂਰ ਇਹਨੂੰ ਚੁਣ ਸਕਦੇ ਜੇ। ਤੇ ਅੱਛਾ ਵੀਰ ਹਰਮਨ, ਅੱਗੇ ਇਹ ਕਰਦਾ ਜੰਪ ਲਾਉਂਦਾ ਮੱਝਾਂ ਰਲੀਆਂ ਆਪਣੇ ਕੋਲ?
ਹਾਂਜੀ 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 ਹਾਂਜੀ, ਆਪਾਂ 20 ਦਿਨ ਪਹਿਲਾਂ ਵੀਡੀਓ ਪਾਉਣੀ ਇਹਦੇ।
ਹਾਂਜੀ
ਉਹ ਵੱਡੀ ਮੱਝ ਆਪਣੀ ਪਰਲੀ ਆ, ਉਹ ਹਰ ਵਾਰ ਆਈ ਆ।
ਹਾਂਜੀ।
ਆਪਾਂ ਫਿਰ ਉਤੋਂ ਪਰਸੋਂ ਬੱਚਾ ਲਿਆ ਇਹਦੇ। ਹਾਂਜੀ ਹਾਂਜੀ, ਬਣ ਗਈ ਉਹ ਪਰਸੋਂ ਕਰਾ ਕੇ ਮੱਝ ਤੇ ਆਪਾਂ ਤੁਹਾਨੂੰ ਕੱਲ੍ਹ ਫੋਨ ਲਾਇਆ ਸੀ।
ਅੱਛਾ, ਮਤਲਬ ਕਿ ਬਣ ਗਈ ਆ, ਠੀਕ ਆ ਜੀ।
ਹਾਂਜੀ ਹਾਂਜੀ,
ਸੋ ਦੋਸਤੋ, ਵੀਰਾਂ ਦਾ ਵੀ ਪਹਿਲਾਂ ਵੀਡੀਓ ਪਾਉਣੀ ਸੀ ਕੋਈ ਮਹੀਨਾ 20 ਦਿਨ। ਸੋ ਇੱਕ ਡੀਕਦੇ ਪਏ ਸੀ ਵੀ ਮੱਝ ਬਿਲਕੁਲ ਹੀਟ ਦੇ ਵਿੱਚ ਆ ਜਾਏ, ਤੇ ਇੱਕ ਮੱਝ ਬਿਲਕੁਲ ਘਰੇਲੂ ਜਿਹੜੀ ਘਰ ਦੀ ਮੱਝ ਆ ਉਹ ਲਵਾਈ ਆ, ਇਸੇ ਤੋਂ ਜੰਪ ਹੋਈ ਆ, ਠੀਕ ਆ। ਤੇ ਹਰਮਨ ਖੋਲ ਕੇ ਦਿਖਾਇਓ ਮਾੜਾ ਜਿਹਾ।
ਖਾ ਗਏ।
ਸੋ ਤੋੜ ਕੇ ਦੋਸਤੋ ਤਸੱਲੀ ਨਾਲ ਤੁਹਾਨੂੰ ਮਾਲੀ ਦਿਖਾਉਣੇ ਆ। ਤੇ ਬੂਰਾ ਨੀਲੀ ਰਾਵੀ ਦੇ ਵਿੱਚ ਤਿਲ ਵੀ ਜਿਹੜੇ ਬਾਡੀ ਦੇ ਉੱਪਰ ਤੁਹਾਨੂੰ ਵਿਖਾਵਾਂਗੇ, ਤਿਲ ਵੀ ਹੈਗੇ ਆ, ਠੀਕ ਆ ਜੀ, ਸਕਿਨ ਦੇ ਉੱਪਰ। ਸੋ ਕਾਫੀ ਸੋਹਣੀ ਗਰੋਥ ਆ ਮਾਲੀ ਦੀ। ਅੱਗੇ ਜਿਹੜਾ ਕੋਈ ਸ਼ੌਂਕੀ ਵੀਰ ਲੈ ਕੇ ਜਾਊਗਾ, ਸੋ ਹੋਰ ਵੀ ਤੁਸੀਂ ਸ਼ੌਂਕ ਨਾਲ ਤਿਆਰ ਕਰ ਸਕਦੇ ਜੇ, ਠੀਕ ਆ। ਵੇਖੋ, ਥੋੜ੍ਹਾ ਔਨ ਕਢਾ ਦਿਓ ਜਿਹੜਾ।
ਠੀਕ ਆ। ਤੇ ਅੱਛਾ ਹਰਮਨ ਭਾਈ, ਕੀ ਇਹਦੀ ਡਿਮਾਂਡ ਕੀ ਰੱਖੀ ਆ, ਮੁੱਲ?
ਡਿਮਾਂਡ ਆਪਾਂ ਫੋਨ ਤੇ ਕਰ ਲਾਂਗੇ ਬਈ।
ਫੋਨ ਤੇ?
ਹਾਂਜੀ।
ਠੀਕ ਆ ਜੀ। ਸੋ ਡਿਮਾਂਡ ਜਿਹੜੀ ਆ ਦੋਸਤੋ ਵੀਰਾਂ ਦਾ ਫੋਨ ਤੇ ਕਰ ਦਿਆਂਗੇ, ਠੀਕ ਆ ਜੀ। ਮਾਣ ਤਾਣ ਜੋ ਵੀ ਹੋਊਗਾ ਉਹ ਹੋ ਜਾਊਗਾ, ਠੀਕ ਆ। ਜਿਹੜਾ ਕੋਈ ਚਾਹਵਾਨ ਵੀਰ ਆਊਗਾ, ਬਾਕੀ ਰੇਟ ਤੁਸੀਂ ਫੋਨ ਤੇ ਪੁੱਛ ਸਕਦੇ ਜੇ, ਜਿਹੜਾ ਕੋਈ ਖਾਸ ਤੌਰ ਤੇ ਖਰੀਦਣ ਦਾ ਚਾਹਵਾਨ ਹੋਇਆ, ਠੀਕ ਆ। ਸੋ ਨੀਲੀ ਰਾਵੀ ਦਾ ਬਿਲਕੁਲ ਬੂਰਾ ਮਾਲੀ ਆ ਵੀਰ ਦੇ ਕੋਲ। ਇਸ ਤੋਂ ਬਾਅਦ ਆਪਣੇ ਕੋਲ ਇੱਕ ਆ ਝੋਟੀ ਵਿਕਾਊ ਆ ਜੀ।
ਹਾਂਜੀ, ਇਹ ਪਹਿਲੇ ਸੂਏ ਝੋਟੀ ਆ।
ਇਹ ਪਹਿਲਣ ਝੋਟੀ ਸੂਈ ਆ?
ਹਾਂਜੀ।
ਆਪਣੇ ਕੋਲ ਹੀ ਸੂਈ ਆ ਕਿ ਇਸ ਤਰ੍ਹਾਂ ਹੀ ਲਿਆਂਦੀ ਆਪਾਂ ਸੂਈ ਸਵਾਈ?
ਨਹੀਂ, ਆਪਾਂ ਲਿਆਂਦੀ, ਆਪਾਂ ਇੱਕ ਦਿਨ ਸੂਈ ਲਿਆਂਦੀ।
ਇੱਕ ਦਿਨ ਸੂਈ।
ਹਾਂ, ਅੱਜ ਛੇਵਾਂ ਦਿਨ ਆ ਸੂਈ ਨੂੰ।
ਤੇ ਛੇਵਾਂ ਦਿਨ।
ਬੱਚੇ ਨਾਲੋਂ ਨਾਲ ਹੀ ਹੋਵੇ।
ਮਗਰ ਕੱਟਾ?
ਹਾਂਜੀ, ਉਹ ਕੱਟਾ, ਉਹ ਕੱਟਾ।
ਲਓ ਜੀ, ਮਗਰ ਕੱਟਾ, ਮੇਲ ਕਾਫ, ਠੀਕ ਆ।
ਹਾਂਜੀ।
ਸੋ ਨਾੜੂ ਬਿਲਕੁਲ ਬੱਚੇ ਦੇ ਨਾਲ ਮੇਰਾ ਭਰਾ ਵੇਖ ਸਕਦੇ ਹੋ ਤੁਸੀਂ, ਆਹ ਦੇਖੋ, ਠੀਕ ਹੈ। ਹੁਣ 5-6 ਦਿਨਾਂ ਦੀ ਅੱਜ ਸੂਈ ਆ।
ਹਾਂਜੀ।
ਤੇ ਕੀ ਹੁਣ ਦੁੱਧ?
ਦੁੱਧ ਇਹ ਥੱਲੇ ਜਿਹੜਾ ਆਪਾਂ ਲੀਟਰ ਮਾ ਚੋਲਣਾ ਵਾ ਕੰਡੇ ਰੱਖ ਕੇ, 10 ਲੀਟਰ ਦੁੱਧ ਪੱਕਾ ਐ ਤਿਆਰ ਆ।
10 ਲੀਟਰ।
ਹਾਂਜੀ, ਆਸ ਕਰਦੇ ਕੋਈ 12-13 ਲੀਟਰ ਤੋਂ ਝੋਟੀ ਦੁੱਧ ਦਊਗੀ।
ਚੰਗੀ ਨਿਕਲੀ ਚਵਾ ਪਸਮਾ?
ਬਹੁਤ ਵਧੀਆ ਚਵਾਈ ਤੇ ਬਹੁਤ ਨੰਬਰ ਲੱਗੀ ਨਾ ਇੱਕ ਨੰਬਰ ਨੂੰ।
ਠੀਕ ਆ ਜੀ।
ਹਾਂਜੀ।
ਲਓ ਜੀ, ਚਵਾ ਪਸਮਾ ਇੱਕ ਨੰਬਰ ਆ ਤੇ 10 ਲੀਟਰ ਜਿਹੜੀਆਂ ਬਿਲਕੁਲ ਧਾਰਾਂ ਇਹਦੇ ਥੱਲੇ ਮੌਜੂਦ ਨੇ ਦੋਸਤੋ। ਕੋਈ ਵੀ ਆਣ ਕੇ ਆਪਦੀ ਤਸੱਲੀ ਕਰ ਸਕਦਾ, ਚੋ ਕੇ ਪਾਸ ਕਰ ਸਕਦਾ, ਠੀਕ ਆ। ਇਧਰੋਂ ਹਰਮਨ ਹਿਲਾ ਦਿਓ ਮਾੜਾ ਜਿਹਾ, ਇਹਨੂੰ ਕਰਦੇ ਆ ਜੇ ਦਿਖਾ ਦਈਏ।
ਕਰ ਦੇ।
ਹਾਈਟ ਕੱਦ ਇਹਦਾ ਵੀ ਪੂਰਾ ਉੱਚਾ। ਸੋ ਬਾਕੀ ਜਿੱਦਾਂ ਕਿ ਪਹਿਲਾਂ ਇਹ ਝੋਟੀ ਸੂਈ ਆ, ਠੀਕ ਆ ਜੀ, ਉਸ ਅਕੋਰਡਿੰਗ ਦੇਖੀਏ ਤੇ ਹਾਈਟ ਕੱਦ ਦੀ ਕਾਫੀ ਸੋਹਣੀ ਆ, ਵੱਡੇ ਕੱਦ ਕਾਠ ਦੇ ਵਿੱਚ।
ਇਹ ਦੂਜੇ ਸੂਏ ਝੋਟੀ ਬਣੂਗੀ 1.5 ਲੱਖ ਦੀ ਇਹਦੇ।
ਹਾਂ ਹਾਂ, ਬਿਲਕੁਲ।
ਹਾਂਜੀ, ਸਿੰਗ ਸੁੰਗ ਬਹੁਤ ਸੋਹਣਾ ਲੱਗਾ ਇਹਨੂੰ।
ਠੀਕ ਆ, ਬਿਲਕੁਲ ਬਿਲਕੁਲ। ਸਿੰਗ ਥੋੜ੍ਹਾ ਜਿਹਾ ਜਿਵੇਂ ਖੁਰਲੀ ਦੇ ਨਾਲ ਰਗੜ ਕੇ ਇੱਕ ਬੰਨੇ ਥੋੜ੍ਹਾ ਜਿਹਾ ਕੀਤਾ ਹੋਇਆ।
ਹਾਂਜੀ, ਉਹ ਨਾ ਫਿਰ ਰਗੜਦੀ ਰਹਿੰਦੀ ਹੈ, ਆਹ ਲੱਗੀ ਰਹਿੰਦੀ ਹੈ ਫਿਰ।
ਬਿਲਕੁਲ ਬਿਲਕੁਲ।
ਹਾਂਜੀ,
ਸੋ ਬਾਕੀ ਆਹ ਉਲਟ ਬਹਿਣੀ ਵਾਲੇ ਪਾਸੇ ਤੁਸੀਂ ਥਣ ਲੇਵਾ ਆਹ ਕਰੋ ਚੈੱਕ, ਠੀਕ ਹੈ ਜੀ। ਸੋ ਬਿਲਕੁਲ ਸੰਭਲ ਕੇ ਮਾੜਾ ਜਿਹਾ ਤੋੜ ਕੇ ਨਾ ਦਿਖਾ ਦਈਏ ਇਹਨੂੰ।
ਦਿਖਾ ਦਿੰਦੇ।
10 ਕਿਲੋ ਦੋਸਤੋ ਧਾਰਾਂ ਨੇ, ਠੀਕ ਆ। ਮਗਰ ਮੇਲ ਕਾਫ ਆ, ਬੱਚੇ ਦੇ ਨਾਲ ਬਿਲਕੁਲ ਨਾੜੂ ਤੁਹਾਨੂੰ ਦਿਖਾਤਾ। ਪਹਿਲਣ ਝੋਟੀ ਆ, ਠੀਕ ਆ। ਤੇ ਮਿਲਦੀ ਮੁਲਦੀ ਬਿਲਕੁਲ ਐ ਮਿੱਠੀ ਮਿਲਣ ਵਿੱਚ।
ਐ ਬਿਲਕੁਲ ਮਿੱਠੀ, ਲੱਤ ਨਾ ਲਾਊਗੀ।
ਠੀਕ ਆ ਜੀ।
ਹੈ
ਕੋਈ ਨਾ ਕੋਈ ਨਾ, ਸੰਭਲ ਕੇ ਮਾੜਾ ਤੋਰ ਲਿਓ, ਕੋਈ ਨਹੀਂ।
ਹਟ, ਕੱਟੇ ਦਾ ਬੜਾ ਕਰਦੀ ਇੱਕ।
ਹਾਂ ਹਾਂ,
ਹੈ, ਇਹਨੂੰ ਕਹਿ ਜਾਣਾ, ਇੱਧਰ ਆ ਸੰਧੂ ਸਾਹਿਬ, ਇੱਧਰ ਦੇ
ਕੋਈ ਨਾ ਕੋਈ ਨਾ, ਐਨੂੰ ਘੁਮਾ, ਇਹਨੂੰ ਤੋਰ ਦਿਓ ਜੀ।
ਹੈ।
ਠੀਕ ਆ। ਤੇ ਹਰਮਨ ਭਾਈ, ਇਹਦੀ ਕੀ ਡਿਮਾਂਡ ਕੀਤੀ ਹੈ ਝੋਟੀ ਦੀ?
ਡਿਮਾਂਡ ਸੰਧੂ ਸਾਹਿਬ ਇਹਦਾ ਭਾਵੇਂ 85 ਮੁੱਲ ਕਰ ਲਓ, ਆਪਾਂ 80 ਚ ਮਾਨਤਾਨ ਕਰ ਦਾਂਗੇ।
ਹਾਂਜੀ। 80 ਚੋਂ।
ਹਾਂਜੀ
ਚੰਗੀ ਹੈ ਝੋਟੀ ਕੱਦ ਕਾਠੀ ਦੀ।
ਹਾਂਜੀ,
ਦੁੱਧ ਬਿਲਕੁਲ ਹੈ 10 ਕਿਲੋ ਮੰਨ ਲਓ।
ਬਿਲਕੁਲ। ਜਿੰਨੇ ਪੈਸੇ ਲਾਉਣੇ ਆ ਸਰ ਨੂੰ ਦੋ ਟਾਈਮ ਚੋਣੀ, ਦੋ ਟਾਈਮ ਚੋ, ਚਾਰ ਟਾਈਮ ਚੋ, ਕੋਈ ਚੱਕਰ ਨਹੀਂ ਤੁਹਾਨੂੰ।
ਹਾਂ,
ਚਵਾਈ ਐ ਬਿਲਕੁਲ ਐ ਐਂਡ ਲੱਗੀ ਉਹਨੂੰ।
ਠੀਕ ਹੈ, ਠੀਕ ਹੈ।
10 ਲੀਟਰ ਦੁੱਧ ਐ ਬਿਲਕੁਲ ਤਿਆਰ ਆ।
ਲਓ ਦੋਸਤੋ, ਖੁੱਲਾ ਸੱਦਾ ਵੀਰਾਂ ਦਾ ਵੀ, ਚਾਹੇ ਕੋਈ ਦੋ ਡੰਗ ਚ ਹੋਵੇ, ਚਾਰ ਡੰਗ ਚ ਹੋਵੇ, ਠੀਕ ਆ। ਜਿਹਨੇ ਪੈਸੇ ਲਾਉਣੇ ਤਸੱਲੀ ਕਰਨੀ ਹੈ, ਠੀਕ ਆ।
ਹਾਂਜੀ, ਐ ਪੂਰੀ ਸ਼ਕੀਨ ਝੋਟੀ ਵੇਖੋ।
ਸੋ 10 ਕਿਲੋ ਧਾਰਾਂ।
ਹਾਂ, ਪਿੱਠ ਪੂਰੇ ਕਿੱਡੇ ਚੌੜੀ ਆ,
ਬਿਲਕੁਲ ਬਿਲਕੁਲ। ਸੋ ਕੱਦ ਕਾਠ ਦੀ ਵੀ ਬੜੀ ਸੋਹਣੀ ਆ, ਉੱਚੇ ਕੱਦ ਕਾਠ ਦੀ ਆ ਤੇ ਹੈ ਨਵੀਂ ਆ ਨਾਲੇ, ਠੀਕ ਆ।
ਕੱਦ ਕੱਢਦੀ ਬੜੀ ਸੋਹਣੀ। ਹਾਂਜੀ ਹਾਂਜੀ
ਪਹਿਲੇ ਦੂਜੇ ਦੂਜੇ ਤੀਜੇ ਸੂਬੇ ਜਾ ਕੇ ਪਸ਼ੂ ਪੂਰਾ ਭਰਦਾ ਤੇ ਹੋਰ ਵੀ ਝੋਟੀ ਦੀਆਂ ਹਜੇ ਬੰਨਾ।
ਹਾਂਜੀ,
ਬਾਕੀ ਹਾਈਟ ਦੋਸਤੋ ਅੱਜ ਹੀ ਬਾ ਕਮਾਲ ਆ, ਠੀਕ ਆ, ਸੋਹਣੀ ਹਾਈਟ ਆ।
ਘਰ ਵਾਲਾ ਕੋਈ ਲੈ ਗਿਆ ਤੇ ਦੂਜੇ ਸੂਏ ਕੋਈ ਯਾਦ ਹੀ ਕਰੂਗਾ ਇਹਦੇ।
ਬਸ ਬਸ।
ਹਾਂਜੀ
ਸੋ ਆਹ ਦੇਖੋ ਜੀ, ਠੀਕ ਆ। ਸੋ ਥਣ ਥੁਣ ਬਹੁਤ ਸੋਹਣਾ, ਵਿੱਥੀ ਵਿਰਲ ਵੀ ਚੰਗੀ ਆ ਤੇ ਮਗਰ ਕੱਟਾ ਮੇਲ ਕਾਫ। 80,000 ਦੇ ਵਿੱਚੋਂ ਛੋਟ ਛੱਪਾ ਹੋ ਜੂ ਹੈ।
ਹਾਂਜੀ ਹਾਂਜੀ, ਕੋਈ ਨਹੀਂ ਕਰਨਾ।
ਠੀਕ ਹੈ ਭਰਾ। ਤੇ ਇਸ ਤੋਂ ਬਾਅਦ ਇੱਕ ਆਪਣੇ ਕੋਲ ਹਰਮਨ ਬਾਈ ਇੱਕ ਤੀਜੇ ਨੰਬਰ ਤੇ ਜਿਹੜੀ ਮੱਝ ਸੀ, ਤੀਜਾ ਸੂਆ ਸੂਈ ਉਹ।
ਹਾਂਜੀ, ਤੀਜਾ ਸੂਆ ਸੂਈ।
ਠੀਕ ਹੈ ਜੀ, ਉਹਦੀ ਡਿਟੇਲ ਕੀ ਆ?
ਹਾਂਜੀ, ਉਹ ਆਪਾਂ ਵਿਖਾ ਦਿੰਦੇ ਤੁਹਾਨੂੰ।
ਤੀਜਾ ਸੂਆ ਸੂਈ ਹੈ ਨਾ। ਆ ਜਾਓ ਜੀ।
ਹਾਂਜੀ ਚਲੋ।
ਠੀਕ ਆ। ਅੱਛਾ ਹਰਮਨ ਬਾਈ, ਇੱਕ ਆਪਣੇ ਕੋਲ ਇਹ ਮੱਝ ਵਿਕਾਊ ਆ ਤੇ ਕੀ ਡਿਟੇਲ ਆ ਵੀਰੇ ਦਾ, ਕੀ ਵੇਰਵਾ?
ਹਾਂਜੀ ਹਾਂਜੀ, ਇਹ ਤੀਜੇ ਸੂਏ ਮੈਂ ਸੂਈ ਆ ਤੇ ਕੋਈ 25 ਦਿਨ ਹੋਏ ਮੈਂ ਸੂਈ ਨੂੰ।
ਹਾਂ, 25 ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ, 13 ਲੀਟਰ ਦੁੱਧ ਹੈਗਾ ਥੱਲੇ ਤਿਆਰ ਇਹਦੇ।
ਠੀਕ ਆ ਜੀ।
ਹਾਂਜੀ, ਤੀਜੇ ਸੂਏ,
ਸੂਬੇ ਤੀਜੇ ਹੈ। ਤੇ ਬੱਚਾ ਮਗਰ ਕੱਟੀ ਆ।
ਬੱਚਾ ਮਗਰ ਕੱਟੀ ਆ।
ਲਓ ਜੀ, ਫੀਮੇਲ ਕਾਫ ਆ। ਤੇ ਸੂਆ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਸੂਈ ਨੂੰ 25 ਦਿਨ ਹੋ ਗਿਆ।
25 ਕੁ ਦਿਨ।
ਹਾਂਜੀ
ਆ ਲਓ, ਠੀਕ ਆ। ਸੋ 25 ਦਿਨਾਂ ਦੀ ਸੂਈ ਆ ਤੇ ਦੁੱਧ 13 ਕਿਲੋ।
ਹਾਂਜੀ,
ਠੀਕ ਆ, ਹੈ ਤਸੱਲੀ ਵਾਲਾ ਬਿਲਕੁਲ 13 ਕਿਲੋ।
ਐ ਬਿਲਕੁਲ ਤਸੱਲੀ ਕਰਾ ਦੇ।
ਅੱਛਾ, ਠੀਕ ਆ।
ਹਾਂਜੀ, ਇਹ ਆਪਾਂ ਹਰਿਆਣੇ ਲਿਆਂਦੀ ਸੀ ਪਹਿਲੇ ਸੂਏ।
ਅੱਛਾ, ਆਪ ਹੀ ਫਿਰ ਮਤਲਬ ਕਿ ਦੁੱਧ ਚੋਇਆ ਦੋ ਤਿੰਨ ਸੂਬੇ?
ਹਾਂਜੀ, ਅਰ ਤੀਜਾ ਸੂਆ ਸੂਈ। ਹਾਂਜੀ, ਦੋ ਸੂਏ ਚ ਹੋਇਆ, ਤੀਜੇ ਸੂਏ ਸੂਈ ਅਰਕੀ।
ਦੋ ਸੂਬੇ। ਠੀਕ ਆ।
ਹਾਂਜੀ,
ਤੇ ਵਜਨ ਵਜਨ ਲੋਡ ਵਾਲੀ ਪੂਰੀ ਹੈ ਨਾ, ਹਾਈਟ ਕੱਦ ਪੂਰਾ।
ਫੁੱਲ ਵੱਡੀ ਮੈਂ ਇਹਦੇ। ਹਾਂਜੀ,
ਤੇ ਮਾੜਾ ਖੋਲ ਕੇ ਤੋਰ ਕੇ ਇਹਨੂੰ।
ਖੋਲ ਦੂੰ।
ਲਓ ਜੀ, ਠੀਕ ਆ। ਆ ਲਓ। ਸੋ ਦੋਸਤੋ, ਫੁੱਲ ਵਜਨ ਲੋਡ ਵਾਲੀ ਇਹ ਮੱਝ ਆ, ਠੀਕ ਆ। ਬੈਕਗ੍ਰਾਉਂਡ ਜਿਹੜੀ ਵੀਰ ਦੱਸ ਰਿਹਾ ਵੀ ਹਰਿਆਣੇ ਤੋਂ ਬੈਕਗ੍ਰਾਉਂਡ ਆਂਦੀ, ਜਿਹੜੀ ਪਿਛੋਕੜ ਜਿਹੜਾ ਹਰਿਆਣੇ ਤੋਂ ਆ, ਠੀਕ ਆ ਜੀ, ਉੱਥੋਂ ਖਰੀਦੀ ਸੀਗੀ। ਤੇ ਫਿਲਹਾਲ ਤੁਸੀਂ ਹਾਈਟ, ਕੱਦ, ਵਜਨ ਤੁਸੀਂ ਨੋਟ ਕਰ ਸਕਦੇ ਜੀ, ਠੀਕ ਆ। ਸੋ ਫੁੱਲ ਵੱਡੇ ਕੱਦ ਕਾਠ ਵਾਲੀ ਆ ਤੇ 13 ਕਿਲੋ ਜਿਹੜਾ ਬਿਲਕੁਲ ਦੁੱਧ ਹਾਜ਼ਰ ਆ।
ਫੁੱਲ ਹੀ ਵੱਡੀ ਮੈਂ,
ਸੋ ਜਿਹੜਾ ਕਿਸੇ ਵੀਰ ਨੇ ਆਣ ਕੇ ਚਵਾਈ ਕਰ ਲੈਣੀ। ਆਹ ਦੇਖੋ, ਬਾਕੀ ਚਵਾ ਪਸਮਾ ਬਿਲਕੁਲ ਓਕੇ।
ਬਿਲਕੁਲ ਓਕੇ। ਚਵਾ ਪਸਮਾ ਬਹੁਤ ਹੀ ਪੋਲੀ ਆ।
ਠੀਕ ਆ, ਠੀਕ ਆ।
ਹਾਂਜੀ,
ਲਓ ਜੀ, ਤੇ ਦੂਜੇ ਸੂਬੇ ਵੀ ਦੁੱਧ ਬਸ ਇੰਨਾ ਹੀ ਸੀਗਾ।
ਜਿਸ ਵੇਲੇ ਦੁੱਧ ਥੋੜਾ ਜ਼ਿਆਦਾ ਸੀ ਐਰਕੀ ਥੋੜਾ ਨਾ ਪੱਠੇ ਪੁੱਠੇ ਨਹੀਂ ਐਰਕੀ ਅੱਗੇ ਥੋੜੇ ਪੱਠੇ ਮਾਰੇ ਗਏ ਸਾਡੇ ਐਰਕੀ, ਮੀਂਹ ਬੜਾ ਪਿਆ ਤਾਂ ਕਰਕੇ ਸਾਂਭੀ ਨਹੀਂ ਗਈ ਮੱਝ ਐਰਕੀ ਥੋੜੀ ਐ, ਕੋਈ ਚੱਕਰ ਹੀ ਨਹੀਂ ਤੇ।
ਹਾਂ, ਠੀਕ ਆ, ਠੀਕ ਆ, ਠੀਕ ਆ। ਐਨ ਮਿਲਦੀ ਮੁਲਦੀਆਂ ਟਿਕਾ ਕੇ ਮਿੱਠੀ ਬਿਲਕੁਲ।
ਹਾਂਜੀ,
ਠੀਕ ਆ। ਤੇ ਕਿੰਨਾ ਹਰਮਨ ਮੁੱਲ ਕੀ ਰਹੂਗਾ ਇਹਦਾ?
ਮੁੱਲ ਸੰਧੂ ਸਾਹਿਬ ਭਾਵੇਂ ਇੱਕ ਪੰਜੀ ਕਰ ਲਈਏ, ਇੱਕ ਪੰਜ ਦੀ ਮੈਂ ਦੇ ਦਾਂਗੇ।
ਹਾਂ, 1.5 ਦੀ।
ਹਾਂਜੀ, ਉਹ 'ਚ ਮਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਜੀ, 1,25,000, 1.25 ਲੱਖ ਵੀਰ ਨਾਲ ਦਾ ਭਾਵੇਂ ਡਿਮਾਂਡ ਕਰ ਲਈਏ ਤੇ 1,05,000 ਦੀ ਹਾਂ ਨਾ ਜਿਹੜੀ ਲੈਣ ਦੇਣਾ, ਠੀਕ ਆ। ਸੋ ਬਾਕੀ ਅਡਰ ਕੁਆਲਿਟੀ ਕਾਫੀ ਸੋਹਣੀ, ਠੀਕ ਆ ਜੀ, ਵੱਡੇ ਲੇਵੇ ਦੀ ਆ। ਜਿਵੇਂ ਜਿਵੇਂ ਬਿਲਕੁਲ ਸ਼ਾਮ ਨੂੰ ਮੈਨੂੰ ਲੱਗਦਾ ਵੀ ਬਣੂ ਥਣੂਗੀ, ਉਵੇਂ ਹੋਰ ਵਧੇਰੇ ਸਮਝ ਆਜੂ, ਠੀਕ ਆ।
ਹਾਂਜੀ, ਪੂਰੀ ਬਾਣੀ ਥੱਲੋਂ ਦੇ।
ਤੇ ਬਿਲਕੁਲ ਥਣ ਲੰਬਾਈ ਦੇ ਵਿੱਚ ਪੂਰਾ ਤੇ ਮਗਰ ਜਿਹੜੀ ਫੀਮੇਲ ਕਾਫ, ਠੀਕ ਆ। ਸੋ 13 ਕਿਲੋ ਉਹਦੀ ਤਸੱਲੀ ਆ, ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਰਾਜੋਕੇ ਆਣ ਕੇ ਤਸੱਲੀ ਕਰ ਸਕਦੇ ਜੇ। 2 ਟਾਈਮ ਚੋਲੋ, ਕੋਈ 4 ਟਾਈਮ ਚੋਲੋ, ਠੀਕ ਆ।
ਜਿੰਨੇ ਮਰਜ਼ੀ ਜੀ,
ਹੈਂ, ਸੋ ਪੂਰੇ ਵੱਡੇ ਕੱਦ ਕਾਠ ਦੀ ਆ, ਕੋਈ ਵੀਰ ਜੱਜਮੈਂਟ ਨਾ ਕੀ ਕਰੇ ਵੀ ਕੋਈ ਮੀਡੀਅਮ ਛੋਟੀ ਹਾਈਟ ਆ। ਸੋ ਹਾਈਟ ਕੱਦ ਪੂਰਾ ਉੱਚਾ, ਵੱਡੇ ਹਾਈਟ ਕੱਦ ਦੇ ਵਿੱਚ। ਤੇ ਹਰਮਨ ਸਿੰਘ ਬੋਲ ਦਈਏ ਨੰਬਰ ਇੱਕ ਵਾਰੀ ਫਿਰ।
8437226003, 8437226003।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸੋ ਇਹ ਨੰਬਰ ਦੋਸਤੋ ਬਿਲਕੁਲ ਸਕਰੀਨ ਦੇ ਉੱਤੇ ਆਪਾਂ ਚੱਲਦੇ ਕਰ ਦਿਆਂਗੇ। ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਸੰਪਰਕ ਕਰ ਸਕਦੇ ਜੇ। ਵੀਰ ਹਰਮਨ ਓਨਰ ਨੇ। ਤੇ ਪਸ਼ੂ ਜਿਹੜੇ ਦੋਸਤੋ ਇਸੇ ਤਰ੍ਹਾਂ ਹੀ ਤਕਰੀਬਨ ਆਉਂਦੇ ਰਹਿੰਦੇ ਆ ਵੀਰ ਉਹਨਾਂ ਦੇ ਕੋਲ, ਭਾਵੇਂ ਇੱਕ ਇੱਕ ਦੋ ਦੋ ਨਗ ਆਉਣ, ਆਉਂਦੇ ਜ਼ਰੂਰ ਆ ਵਿਕਰੀ ਵਾਲੇ, ਠੀਕ ਆ। ਸੋ ਬਿਲਕੁਲ ਇਹ ਹੈ ਆਪਣੇ ਘਰ ਦੀ ਮੱਝ ਸੀ ਵੈਸੇ, ਹਨਾ?
ਇਹ ਹਾਂਜੀ ਆਪਣੇ ਘਰ ਦੀ ਮੱਝ।
ਇਹ ਘਰ ਦੀ ਮੱਝ ਸੀਗੀ।
ਇਹ ਹਰਿਆਣੇ ਲਿਆਂਦੀ ਪਹਿਲੇ ਸੂਏ। ਹਾਂਜੀ, ਝੋਟੀ ਲਿਆਂਦੀ।
ਸੋ ਜਿਹੜੇ ਵੀਰ ਨੂੰ ਪਸੰਦ ਹੋਊਗੀ ਦੋਸਤੋ, ਬਿਲਕੁਲ ਆਪਣਾ ਹੱਕ ਸਮਝ ਕੇ ਤਸੱਲੀ ਤੁਸੀਂ ਕਰਨੀ ਆ, ਘਰ ਆਣ ਕੇ ਵਿਜ਼ਿਟ ਕਰਕੇ, ਠੀਕ ਆ। ਸੋ ਮੱਝ ਪ੍ਰੋਪਰ ਤੁਸੀਂ ਵੇਖ ਲਈ ਆ, ਪੂਰੇ ਵੱਡੇ ਹਾਈਟ ਕੱਦ ਦੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।